ਸਤਿ ਸ੍ਰੀ ਅਕਾਲ ਜੀ, ਮੈਂ Shinderpal Kaur, Pendu vlog channel ਤੇ ਤੁਹਾਡਾ ਸਵਾਗਤ ਹੈ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਜੀ, ਚੜ੍ਹਦੀ ਕਲਾ ਬਖਸ਼ੇ। ਚਲੋ ਵਾਹਿਗੁਰੂ ਦੀ ਕਿਰਪਾ ਹੋਈ ਜੀ, ਅੱਜ ਉਹ ਭਾਗਾਂ ਵਾਲਾ ਦਿਨ ਆਇਆ ਜਿਹੜੇ ਦੀ ਆਪਾਂ ਨੂੰ ਉਡੀਕ ਸੀ। ਅੱਜ ਮੀਂਹ ਵੀ ਪੈ ਗਿਆ, ਮੀਂਹ ਪੈਣ ਕਾਰਨ ਠੰਡ ਹੋ ਗਈ। ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ। ਆਪਾਂ ਨੂੰ ਗੁਰੂ ਦੀ ਨਗਰੀ ਵਿੱਚ ਆਏ ਨੂੰ ਇੱਕ ਮਹੀਨਾ ਹੋ ਗਿਆ ਜੀ ਪੂਰਾ, ਤੇ ਅੱਜ ਆਪਾਂ ਚੱਲੇ ਹਾਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ। ਦੋ ਤਿੰਨ ਦਿਨ ਹੋ ਗਏ ਸਾਨੂੰ ਸੋਚੀ ਜਾਂਦਿਆਂ ਨੂੰ। ਚਲੋ ਅੱਜ ਸੁਬਾਹ ਹੀ ਅਸੀਂ ਤਿਆਰੀ ਬੰਨ੍ਹ ਲਈ ਜੀ, ਫਿਰ ਸੁਬਾਹ ਸੁਬਾਹ ਜਾ ਕੇ ਸਵੇਰੇ ਸਵੇਰੇ ਮੁੜ ਆਵਾਂਗੇ। ਨਾਲੇ ਬਾਰਿਸ਼ ਹੋ ਗਈ, ਬਾਰਿਸ਼ ਦੇ ਕਾਰਨ ਠੰਡ ਹੋ ਗਈ। ਤੇ ਵਾਹਿਗੁਰੂ ਦਰਸ਼ਨ ਕਰ ਲੈਣੇ ਆ। ਆਪਾਂ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਜਿੰਨੀ ਪਰਮਿਸ਼ਨ ਹੈਗੀ ਆ ਬਣਾਉਣ ਦੀ। ਪੌਣੇ ਸੱਤ ਹੋ ਗਏ ਨਾ,
ਹੂੰ।
ਹਨੇਰਾ ਹੈ, ਬੱਦਲਾਂ ਦੇ ਕਾਰਨ ਹਨੇਰਾ ਜਿਹਾ। ਸੱਤ ਵਜੇ ਨੂੰ ਪਹੁੰਚ ਜਾਂਗੇ ਆਪਾਂ।
ਕਾਰ ਵਾਲੀ ਦੇ ਭੈਣ ਦੇ ਕਾਰ ਵਾਲਾ ਵੀ ਪਾਣੀ ਪਾ ਗਿਆ ਸਕੂਟਰੀ ਵਾਲੀ ਤੇ।
ਫਿਰ ਕਾਰ ਆ ਤਾਂ ਕਾਰ 'ਚ ਬੈਠਾ ਉਹਨੂੰ ਕਢਾਏ ਤਾਂ ਹੈ, ਤਾਂ ਤਾਂ ਇਨਸਾਨੀਅਤ ਹੈ ਨਹੀਂ ਗੀ।
ਨਹੀਂ, ਦਿਮਾਗ ਖਰਾਬ ਲੋਕਾਂ ਦਾ।
ਹੌਲੀ ਵੀ ਥੋੜ੍ਹੀ ਤੁਸੀਂ ਗੱਡੀ 'ਚ ਬੈਠੇ ਹੌਲੀ ਤੋਰ ਲਓ, ਵਿਚਾਰੀ ਨੂੰ ਵਿਆਹੋਗੇ ਸਾਰੀ ਨੂੰ।
ਹੌਲੀ ਟਪਾ ਲਾ।
ਗੰਦਾ ਪਾਣੀ ਉੱਤੇ ਪਿਆ ਨਾਲ ਵੀ ਕੰਮ ਧੰਦੇ ਜਾਂਦੀ ਹੋਣੀ ਆ। ਬਹੁਤ ਰੰਗੀ ਦੁਨੀਆ, ਕੋਈ ਸੋਚ ਨਹੀਂ ਕਿਸੇ ਦਾ, ਆਪਣੀ ਸੋਚਦੇ ਆ, ਆਪਣਾ ਸਹੀ ਹੋ ਜੇ ਬਸ। ਦਰਸ਼ਨ ਕਰਨ ਵਾਲੇ ਆ ਜਿਹੜੇ, ਉਹ ਤਾਂ ਰਾਤ ਹੀ ਆ ਗਏ ਹੋਣਗੇ ਨਾ, ਦੂਰੋਂ ਆਉਂਦੇ ਚੱਲ ਗਏ।
ਹੂੰ। ਉਹ ਤਾਂ ਲੋੜ ਨਹੀਂ ਨਾ।
ਲਓ ਜੀ, ਹੁਣ ਆਪਾਂ ਗੱਡੀ ਲਾਉਣੇ ਆ ਪਾਰਕ 'ਚ।
ਜਾਣਾ
ਇਹਦੇ ਵਿੱਚ ਹੀ ਪਾਣੀ ਆਇਆ ਖੜਾ ਗਾ,
ਆਹ ਤੁਸੀਂ ਗੰਦਾ ਪਾਣੀ।
ਸਾਰੇ ਭਰਿਆ ਖੜਾ ਤਾਂ ਪਾਣੀ ਦਾ।
ਲਾਦਾ ਲਾਦਾ ਕਰ।
ਚਲੋ ਜੀ, ਆਪਾਂ ਪਹੁੰਚ ਗਏ ਅੰਮ੍ਰਿਤਸਰ। ਬਾਰਿਸ਼ ਹੋ ਰਹੀ ਹੈ। ਐ ਮੂੰਹ ਕਹਿੰਦਾ ਮੈਂ ਤੁਰਦਾ ਨਹੀਂਗਾ। ਮੈਂ ਬਾਰਿਸ਼ ਦੇ ਕਾਰਨ ਇਹਨੂੰ ਕਹਿੰਦਾ ਮੈਂ ਤੁਰਦਾ ਨਹੀਂਗਾ, ਮੈਨੂੰ ਚੱਕ ਕੇ ਲੈ ਕੇ ਜਾਓ ਗੋਦੀ। ਠੰਡਾ ਠੰਡਾ ਮੌਸਮ ਆ, ਵਧੀਆ।
ਕੈਮਰਾ ਠੀਕ ਕੈਮਰਾ ਲੈ ਕੇ ਕਰ ਗਿਆ ਇੱਕ ਵਾਰੀ। ਮੈਂ ਦਵਾ ਲਿਆ ਚਲੋ।
ਬਹੁਤ ਸਾਰੇ ਲੋਕ ਦਰਸ਼ਨ ਕਰਕੇ ਵਾਪਸ ਚਲੇ ਜਾਂਦੇ ਆ ਜੀ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਆਇਆ ਕੈਦੀ ਮਾਰ ਮਾਰ ਕੈਦੀ ਮਾਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਡੇ ਤੋਂ ਉਹ ਤੋਂ ਉੱਤੇ ਅੱਗੇ ਖੜਾ ਲੋਕ ਕਰ ਲੈਂਦੇ।
ਨਵਦੀਪ,
ਪਰਕਰਮਾ ਚੱਕਣਾ ਨਹੀਂ।
ਕਿਵੇਂ?
ਉਹ ਤਾਂ ਪਰਕਰਮਾ ਨੂੰ ਮੱਥਾ ਟੇਕ ਕੇ ਵਾਪਸ ਹੋਏ ਕੋਈ ਪਰਕਰਮਾ ਕਰਕੇ ਉੱਥੇ ਬਦਲੀ ਜਾਓ ਜੀ।
ਇਹ ਗਏ ਨੇ ਤੇ ਬਾਰਾਂ ਸਾਲ ਹੋ ਗਏ ਤੇ ਕਹਿੰਦੇ ਸੰਗਤ ਵਿੱਚ ਅਰਦਾਸ ਕਰਿਓ, ਕਿਉਂਕਿ ਇਹਨਾਂ ਨੂੰ ਕੈਂਸਰ ਹੈ। ਤੇ ਇਹ ਕਤਾਰ ਇਹ ਸਾਧ ਸੰਗਤ ਇਹੋ ਜਿਹਾ, ਕਿਉਂਕਿ ਆਪਾਂ ਰੋਜ਼ਾਨਾ ਅਰਦਾਸ ਵਿੱਚ ਜਦੋਂ ਅਰਦਾਸ ਕਰਦੇ ਫਿਰ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨਾਂ ਦੀ ਜਿਹੜੀ ਜਾਚਨਾ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚੋਂ ਇਹ ਆਪਾਂ ਕਰਦੇ ਹਾਂ। ਤੇ ਪੰਜ ਸਰੋਵਰ ਜਿਹੜੇ ਗੁਰੂ ਸਾਹਿਬਾਨਾਂ ਨੇ, ਸੰਤੋਖਸਰ ਸਾਹਿਬ, ਸੁਧਾਸਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਰਾਮਸਰ ਸਾਹਿਬ, ਸ੍ਰੀ ਕੌਲਸਰ ਸਾਹਿਬ, ਇਹ ਸਤਿਗੁਰੂ ਜੀ ਨੇ ਆਪਣੇ ਪਾਵਨ ਹੱਥਾਂ ਦੇ ਨਾਲ ਟੱਪ ਜਿਨ੍ਹਾਂ ਦਾ ਲਗਾਇਆ, ਕਿਉਂਕਿ ਵੀਰ ਜੀ ਕਹਿੰਦੇ ਸੰਗਤ ਵਿੱਚ ਅਰਦਾਸ ਕਰਿਓ। ਬਾਰਾਂ ਸਾਲ ਦੇ ਕਰੀਬ ਹੋ ਗਏ ਨੇ ਮਾਤਾ ਜੀ ਨੂੰ ਇਹ ਜਿਹੜੀ ਕੈਂਸਰ ਹੋਈ ਹੈ। ਤੇ ਆਓ ਸਮੁੱਚੀਆਂ ਅਰਦਾਸਾਂ ਤੇ ਮੋਹਰ ਲਾਉਣ ਲਈ ਇੱਕ ਵਾਰ ਝੁਕਾਓ ਸਤਿਗੁਰੂ ਜੀ ਨੂੰ ਸੀਸ ਤੇ ਗੱਜ ਕੇ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਮੇਰੀ ਧੀ ਦੇ ਬਾਲਕ ਮਹਾਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਭਰੇ ਦਰਬਾਰ ਵਿੱਚ ਜਦੋਂ ਇਹ ਕਿਹਾ ਕਿ ਉੱਥੋਂ ਕੋਈ ਨੌਜਵਾਨ ਜਿਹੜਾ ਲਾਹੌਰ ਵਿੱਚ ਜਾ ਕੇ ਇਹ ਜਿਹੜੇ ਘੋੜਾ ਸੰਗਤ ਦੀ ਇੱਛ ਪੁਜਾਵੇ, ਕਿਉਂਕਿ ਸੰਗਤ ਨੇ ਅਰਦਾਸ ਕੀਤੀ ਹੈ ਕਿ ਜਿਸ ਘਰ ਲਈ ਇਹ ਘੋੜੇ ਭੇਜੇ ਗਏ ਨੇ ਉਸੇ ਦਰਬਾਰ ਵਿੱਚ ਵਾਪਸ ਆ ਜਾਣ। ਹੁਣ ਭਰੇ ਦਰਬਾਰ ਵਿੱਚ ਸਤਿਗੁਰੂ ਨੇ ਜਦੋਂ ਹੁਕਮ ਲਾਇਆ, ਬਹਾਦਰ ਬਾਬਾ ਬਿਧੀ ਚੰਦ ਉੱਠੇ ਨੇ, ਕਿਉਂਕਿ ਸੁਭਾਅ ਮੁਤਾਬਕ ਸਮਝ ਗਿਆ ਕਿ ਇਹ ਜਿਹੜਾ ਕੰਮ ਹੈ ਇਹ ਮੈਂ ਸਿਰੇ ਚਾੜ ਸਕਦਾ। ਹੁਣ ਬਹਾਦਰ ਬਾਬਾ ਬਿਧੀ ਚੰਦ ਜੀ ਜਦੋਂ ਸਤਿਗੁਰੂ ਜੀ ਨੇ ਦਿੱਤਾ ਇਹ ਥਾਪੜਾ, ਲਾਹੌਰ ਤੋਂ ਇਹ ਤੁਰੇ ਨੇ ਭਾਈ ਰੂਪੇ ਤੋਂ ਮਾਰੋ ਮਾਰ ਕਰਦੇ ਬਹਾਦਰ ਬਾਬਾ ਬਿਧੀ ਚੰਦ ਕਹਿੰਦੇ ਨੇ ਕਿ ਤਿੰਨ ਰਾਤਾਂ ਜਿਹੜੀਆਂ ਸਨ ਇਹਨਾਂ ਇਹ ਰਸਤੇ ਵਿੱਚ ਗੁਜ਼ਾਰੀਆਂ ਤੇ ਚੌਥੇ ਦਿਨ ਜਦੋਂ ਲਾਹੌਰ ਪੁੱਜੇ ਨੇ, ਇੱਕ ਭਾਈ ਜੀਵਨ ਨਾ ਜਾ ਇਹਨੂੰ ਜਾ ਕੇ, ਕਿਉਂਕਿ ਜਾਣੂ ਸੀ ਬਹਾਦਰ ਬਾਬਾ ਬਿਧੀ ਚੰਦ ਦਾ। ਇਹਦੇ ਘਰ ਰਹੇ। ਜਦੋਂ ਪੁੱਛਿਆ ਭਾਈ ਜੀਵਨ ਨੇ ਕਿ ਕਿਸ ਕਾਰਜ ਲਈ ਤੁਸੀਂ ਆਏ, ਜਦੋਂ ਵਾਰਤਾ ਪੁੱਛੀ ਸਾਰੀ ਦੱਸੀ ਬਹਾਦਰ ਬਾਬਾ ਬਿਧੀ ਚੰਦ ਨੇ ਕਿ ਤੂੰ ਕਰਦੀ ਤੇਰੀ ਬਖਸ਼ਿਸ਼ ਸੀ, ਇਹ ਧੱਕੇ ਨਾਲ ਬਾਦਸ਼ਾਹ ਸ਼ਾਹਜਹਾਨ ਨੇ ਖੋਹ ਲਈ ਹੈ ਤੇ ਇਹ ਹੁਣ ਮੈਂ ਲੈਣ ਆਇਆ ਹਾਂ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਨੂੰ ਥਾਪੜਾ ਦੇ ਕੇ ਸਤਿਗੁਰੂ ਜੀ ਨੇ ਭੇਜਿਆ।
ਹੈਂ? ਹੋਰ ਚੱਲ ਇਹ ਵੀ ਆਏ ਆ ਜਾਣਗੇ।